ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਜਗਤ ਗੁਰੂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਛੇ ਸੌ ਸੰਤਾਲੀਵੇਂ ਆਗ ਗੁਰਪੁਰਬ ਨੂੰ ਸਮਰਪਿਤ ਜੋ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਹਰ ਸਾਲ ਇਤਿਹਾਸਕ ਦਮੜੀ ਸ਼ੋਭਾ ਯਾਤਰਾ ਜੋ ਪੰਜਾਬ ਤੋਂ ਔਰ ਜੰਮੂ ਤੋਂ, ਆਪਣੇ ਮਾਲਵੇ ਤੋਂ, ਅੰਮ੍ਰਿਤਸਰ ਤੋਂ, ਦਿੱਲੀ ਤੋਂ, ਸਾਰਿਆਂ ਪ੍ਰਾਂਤਾਂ ਤੋਂ ਜੋ ਹਰਿਦੁਆਰ ਵਿਖੇ ਇਹ ਯਾਤਰਾ ਸਾਰੀਆਂ ਸੰਗਤਾਂ ਵੱਖਰੀ ਵੱਖਰੀ ਜਗ੍ਹਾ ਤੋਂ ਇਕੱਤਰਿਤ ਹੋ ਕੇ ਹਰਿਦੁਆਰ ਪਹੁੰਚਦੀ ਹੈ। ਸੋ ਇਸ ਵਾਰ ਜੋ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਚਾਰ ਤਰੀਕ ਦਿਨ ਵੀਰਵਾਰ ਸਵੇਰੇ ਦਸ ਤੋਂ ਗਿਆਰਾਂ ਦੇ ਅੰਦਰ ਅੰਦਰ ਇਹ ਇਤਿਹਾਸਕ ਸ਼ੋਭਾ ਯਾਤਰਾ Guru Ravidas public school Churowali C B S E ਤੋਂ ਇਹ ਆਰੰਭ ਹੋਏਗੀ ਔਰ ਆਦਮਪੁਰ, ਭੋਗਪੁਰ, ਬੱਲੋਵਾਲ, ਹੁਸ਼ਿਆਰਪੁਰ, ਗੜ੍ਹਸ਼ੰਕਰ ਤੋਂ ਸ਼ਾਮ ਦਾ ਜੋ ਠਹਿਰਾਓ ਹੈ ਉਹ ਚਰਨ ਛੋਹ ਖੁਰਾਲਗੜ੍ਹ ਵਿਖੇ ਚਰਨ ਗੰਗਾ ਜੋ ਮਹਾਰਾਜ ਦਾ ਇਤਿਹਾਸਕ ਸਥਾਨ ਹੈ ਔਰ ਬੇਗਮਪੁਰਾ ਸਦਨ ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਸਾਧੂ ਸਾਧੂ ਮਹਾਂਪੁਰਸ਼ਾਂ ਵੱਲੋਂ ਸਾਰੀ ਸੁਸਾਇਟੀ ਵੱਲੋਂ ਗਿਆਰਾਂ ਏਕੜ ਜ਼ਮੀਨ ਲੈ ਕੇ ਉਹ ਇਤਿਹਾਸਕ ਬੇਗਮਪੁਰਾ ਸਦਨ ਜੋ ਮਹਾਂਪੁਰਸ਼ਾਂ ਨੇ ਉਸ ਸਥਾਨ 'ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹੈ ਕਿ ਵੀਰਵਾਰ ਸ਼ਾਮ ਨੂੰ ਚਾਰ ਤਰੀਕ ਨੂੰ ਦਿਨ ਵੀਰਵਾਰ ਸ਼ਾਮ ਦੇ ਦੀਵਾਨ ਔਰ ਠਹਿਰਾਓ ਉਸੇ ਹੀ ਸਥਾਨ 'ਤੇ ਹੋਵੇਗਾ ਔਰ ਸਵੇਰੇ ਪੰਜ ਤਰੀਕ ਨੂੰ ਸਵੇਰੇ ਹੀ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਦੇ ਅੰਦਰ ਅੰਦਰ ਇਹ ਯਾਤਰਾ ਉੱਥੋਂ ਰਵਾਨਾ ਹੋਵੇਗੀ। ਤੋਂ ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਯਮੁਨਾ ਨਗਰ, ਜਗਾਧਰੀ, ਸਹਾਰਨਪੁਰ ਹੁੰਦੀ ਹੋਈ ਰੁੜਕੀ ਦੁਆਰਾ ਹਰਿਦੁਆਰ ਗੁਰੂ ਰਵਿਦਾਸ ਯਾਦਗਾਰੀ ਗੇਟ 'ਤੇ ਪਹੁੰਚੇਗੀ। ਤੋਂ ਉਸ ਤੋਂ ਬਾਅਦ ਇਸ਼ਨਾਨ ਕਰਕੇ ਤੋਂ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਨਿਰਮਲਾ ਛਾਉਣੀ ਸਥਾਨ 'ਤੇ ਪਹੁੰਚੇਗੀ। ਤੋਂ ਛੇ ਤਰੀਕ ਸਵੇਰੇ ਇਸ਼ਨਾਨ ਕਰਕੇ ਔਰ ਸਾਰੀਆਂ ਸੰਗਤਾਂ ਤਿਆਰੀ ਕਰਕੇ ਬਾਰਾਂ ਤੋਂ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਪੈਦਲ ਯਾਤਰਾ ਜੋ ਹਰ ਕੀ ਪੌੜੀ, ਪਹੁੰਚ ਕੇ ਇਸ਼ਨਾਨ ਕਰਕੇ ਆਰਤੀ ਉਪਰੰਤ ਸ਼ਾਮ ਨੂੰ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਵਿਖੇ ਸਮਾਪਤ ਹੋਏਗੀ। ਔਰ ਸੱਤ ਤਰੀਕ ਨੂੰ ਦਿਨ ਐਤਵਾਰ ਖੁੱਲ੍ਹੇ ਪੰਡਾਲਾਂ ਦੇ ਵਿੱਚ ਮਹਾਰਾਜ ਦੇ ਅਖੰਡ ਪਾਠਾਂ ਦਾ ਭੋਗ ਪਾਇਆ ਜਾਏਗਾ ਔਰ ਸੰਗਤਾਂ ਦਰਸ਼ਨ ਕਰਨਗੀਆਂ ਤੋ ਆਪਣੇ ਨਤਮਸਤਕ ਹੋ ਕੇ ਮਹਾਂਪੁਰਸ਼ਾਂ ਦੇ ਪ੍ਰਵਚਨ ਸਰਵਣ ਕਰਨਗੇ। ਉਸ ਤੋਂ ਉਪਰੰਤ ਸ਼ਾਮ ਨੂੰ ਇਹ ਯਾਤਰਾ ਜੋ ਹੈ ਵਾਪਸ ਪੰਜਾਬ ਵੱਲ ਪਰਤੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵਿਸਥਾਰ ਦੇ ਨਾਲ ਆਪ ਜੀ ਨੂੰ ਦੱਸ ਦਿੱਤਾ ਗਿਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹਦੇ ਵਿੱਚ ਆਪ ਜੀ ਨੇ ਸ਼ਾਮਲ ਹੋ ਕੇ ਗੁਰੂ ਮਹਾਂਪੁਰਸ਼ ਗੁਰੂ ਪਾਤਸ਼ਾਹ ਜੀ ਦੀ ਆਸ਼ੀਰਵਾਦ ਪ੍ਰਾਪਤ ਕਰਨੀ ਹੈ ਔਰ ਮਹਾਂਪੁਰਸ਼ਾਂ ਦੇ ਪ੍ਰਵਚਨ ਸਰਵਣ ਕਰਨੇ ਹੈ। ਸੋ ਅਸੀਂ ਜਿੱਥੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਉੱਥੇ jantak tv ਜੋ ਹੈ ਸਾਡੀ ਸਾਰੀ ਟੀਮ ਵੱਲੋਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਉਹਨਾਂ ਵੱਲੋਂ ਇਹ ਸਾਰੇ ਜਿੱਥੇ ਤੱਕ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਅਤੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਸੋ ਇਸ ਇਤਿਹਾਸਕ ਦਮੜੀ ਸ਼ੋਭਾ ਯਾਤਰਾ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਚਾਰ April ਦਿਨ ਵੀਰਵਾਰ ਸਵੇਰੇ ਦਸ ਤੋਂ ਗਿਆਰਾਂ ਵਜੇ ਚੂਹੜਵਾਲੀ ਗੁਰੂ ਰਵਿਦਾਸ ਪਬਲਿਕ ਸਕੂਲ ਤੋਂ ਰਵਾਨਾ ਹੋਵੇਗੀ। ਤੋ ਚਾਰ ਤਰੀਕ ਸ਼ਾਮ ਨੂੰ ਚਰਨ ਛੋਹ ਗੰਗਾ ਜੋ ਖੁਰਾਲਗੜ੍ਹ ਵਿਖੇ ਇਹ ਠਹਿਰਾਓ ਹੋਵੇਗਾ ਔਰ ਪੰਜ ਤਰੀਕ ਨੂੰ ਇਹ ਗੁਰੂ ਰਵਿਦਾਸ ਬੇਗਮਪੁਰਾ ਹਰਿਦੁਆਰ ਵਿਖੇ ਪਹੁੰਚੇਗੀ। ਤੋ ਛੇ ਤਰੀਕ ਨੂੰ ਸ਼ੋਭਾ ਯਾਤਰਾ, ਪੈਦਲ ਸ਼ੋਭਾ ਯਾਤਰਾ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰ ਤੋਂ ਹਰ ਕੀ ਪੌੜੀ ਪਹੁੰਚੇਗੀ। ਉੱਥੋਂ ਇਸ਼ਨਾਨ ਉਪਰੰਤ ਸਾਰੀਆਂ ਸੰਗਤਾਂ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਇਹ ਜੋ ਇਤਿਹਾਸਕ ਸ਼ੋਭਾ ਯਾਤਰਾ ਹੈ ਸਮਾਪਤ ਹੋਏਗੀ। ਤੋ ਸੱਤ ਤਰੀਕ ਸੱਤ April ਨੂੰ ਸਵੇਰੇ ਦਸ ਵਜੇ ਖੁੱਲ੍ਹੇ ਪੰਡਾਲਾਂ ਵਿੱਚ ਸੰਗਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਸਰਵਣ ਕਰਨਗੀਆਂ ਔਰ ਦਰਸ਼ਨ ਕਰਨਗੀਆਂ। ਵਾਪਸ ਸ਼ਾਮ ਨੂੰ ਇਹ ਯਾਤਰਾ ਵਾਪਸ ਪੰਜਾਬ ਵੱਲ ਚੱਲੇਗੀ। ਸੋ ਇਸ ਦਾ ਸਾਰਾ ਹੀ ਪ੍ਰਸਾਰਣ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ jantak tv ਦੁਆਰਾ ਔਰ ਬਾਬੇ ਜੋੜੇ ਟੀਵੀ ਦੁਆਰਾ ਸਾਰੀਆਂ ਸੰਗਤਾਂ ਦਰਸ਼ਨ ਕਰਨਗੀਆਂ ਔਰ ਸਾਰੇ ਦਰਸ਼ਕ ਦੇਸ਼ ਔਰ ਵਿਦੇਸ਼ 'ਚ ਬੈਠੇ ਹੋਏ ਜ਼ਰੂਰ ਆਪ ਜੀ ਨੇ ਦਰਸ਼ਨ ਕਰਨੇ ਹੈ ਔਰ ਦੇਖਣਾ ਹੈ, ਤੋਂ ਵੱਧ ਤੋਂ ਵੱਧ ਇਹਨਾਂ ਨੂੰ ਆਪਣੇ ਸਹਿਯੋਗ ਦੇਣਾ ਔਰ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਸੰਗਤਾਂ ਦਾ। ਔਰ ਅਸੀਂ jantak tv ਦਾ ਔਰ ਬਾਬੇ ਜੋੜੇ ਟੀਵੀ ਦਾ ਸਾਰੇ ਜਿਤਨੇ ਵੀ ਚੈਨਲ ਇਸ ਵਿੱਚ ਕਾਰਜ ਕਰ ਰਹੇ ਹਨ, ਹੋਰ ਵੀ ਚੈਨਲ ਹੈ ਤਾਂ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੋਂ ਸਾਰਿਆਂ ਨੇ jantak tv ਚਾਰ ਤਰੀਕ ਚਾਰ April ਤੋਂ ਸੱਤ April ਤੱਕ ਇਹ ਸਾਰੀ ਸੇਵਾ ਨਿਭਾਉਣਗੇ। ਸੋ ਬਹੁਤ ਬਹੁਤ ਧੰਨਵਾਦ ਸਾਰੇ ਸੰਗਤਾਂ ਦਾ, ਕੋਟਨ ਕੋਟ ਧੰਨਵਾਦ ਕਰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰੇ, ਆਪ ਸਭ ਨੂੰ ਗੁਰੂ ਚਰਨਾਂ ਦਾ ਪਿਆਰ ਬਖਸ਼ ਮਿਲੇ। ਧੰਨਵਾਦ ਜੀ, thank you, ਜੈ ਗੁਰਦੇਵ।